ਫੇਰ ਕਹਿੰਦੇ ਵੀ ਤੂੰ ਇਦਾਂ ਕਾਹਤੇ ਕਹਿੰਦਾ ਪੰਜਾਬੀ ਆ ਗਏ ਓਏ। ਉਹ ਮੈਂ ਮੋਟੇ ਮੋਟੇ ਅੱਖਰਾਂ 'ਚ ਕਹਿੰਦਾ ਪੰਜਾਬੀ ਆ ਗਏ ਓਏ।
ਪੰਜਾਬ, ਪੰਜਾਬ ਦੀ ਬੋਲੀ ਤੇ ਖੁਦ ਪੰਜਾਬ ਹਰ ਸਟੇਜ ਤੇ ਖੜਾ ਹੋਊਗਾ, ਹਰ ਸਟੇਜ ਤੇ, ਜਿਹੜੀ ਵੀ ਦੁਨੀਆ ਦੀ ਸਟੇਜ ਹੈ।
ਪੰਜਾਬੀ ਹੋਣਾ ਇੱਕ ਫਖਰ ਦੀ ਗੱਲ ਏ, ਸਿੱਖ ਹੋਣਾ ਇੱਕ ਫਖਰ ਦੀ ਗੱਲ ਏ। ਤੇ ਸਿੱਖ ਜਿੱਥੇ ਵੀ ਜਾਣਗੇ, ਪੰਜਾਬੀ ਜਿੱਥੇ ਵੀ ਜਾਣਗੇ, ਦੁਨੀਆ ਦੇ ਜਿਹੜੇ ਮਰਜ਼ੀ ਸਟੇਟ 'ਚ ਚਲੇ ਜਾਣ, ਜਿਹੜੇ ਮਰਜ਼ੀ ਸਟੇਜ ਤੇ ਚਲੇ ਜਾਣ, ਪਰਫਾਰਮ ਕਰਨਗੇ ਤੇ ਬਹੁਤ ਹੀ ਆਪਣੇ ਆਪ ਦੇ ਅੰਦਰ ਪ੍ਰਾਊਡ ਹੋਣਗੇ। ਇਹ ਗੱਲ ਕੌਣ ਕਰ ਰਿਹਾ ਏ? ਇਹ ਗੱਲ ਕਰ ਰਿਹਾ ਦਿਲਜੀਤ ਦੋਸਾਂਝ, ਜਿਹੜੇ ਪੰਜਾਬ ਦਾ, ਲਹਿੰਦੇ ਚੜ੍ਹਦੇ ਪੰਜਾਬ ਦਾ ਇੱਕ ਬਹੁਤ ਵੱਡਾ ਨਾਮ, ਬਹੁਤ ਵੱਡਾ ਕਲਾਕਾਰ ਤੇ ਬਹੁਤ ਵੱਡਾ ਗੁਲੂਕਾਰ। ਅੱਜ ਇਸੇ ਬਾਰੇ ਨਾਲ ਵੀਡੀਓ ਏ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਨੂੰ ਗੁਜ਼ਾਰਿਸ਼ ਏ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਵੀਡੀਓ ਸਟਾਰਟ ਕਰਨੇ ਆਂ।
ਫੇਰ ਕਹਿੰਦੇ ਵੀ ਤੂੰ ਇਦਾਂ ਕਾਹਤੇ ਕਹਿੰਦਾ ਪੰਜਾਬੀ ਆ ਗਏ ਓਏ। ਉਹ ਮੈਂ ਮੋਟੇ ਮੋਟੇ ਅੱਖਰਾਂ 'ਚ ਕਹਿੰਦਾ ਪੰਜਾਬੀ ਆ ਗਏ ਓਏ।
ਪੰਜਾਬ, ਪੰਜਾਬ ਦੀ ਬੋਲੀ ਤੇ ਖੁਦ ਪੰਜਾਬ ਹਰ ਸਟੇਜ ਤੇ ਖੜਾ ਹੋਊਗਾ, ਹਰ ਸਟੇਜ ਤੇ, ਜਿਹੜੀ ਵੀ ਦੁਨੀਆ ਦੀ ਸਟੇਜ ਹੈ।
ਸਤਿ ਸ੍ਰੀ ਅਕਾਲ ਦੋਸਤੋ, ਇਸ ਵੇਲੇ ਦੀਆਂ ਦੋ ਹੋਰ ਵੱਡੀਆਂ ਖਬਰਾਂ ਲੈ ਕੇ ਹਾਜ਼ਰ ਹੋਏ ਹਾਂ। ਜਿਵੇਂ ਕਿ ਤੁਹਾਡੇ ਨਾਲ ਵੀ ਅਪਡੇਟ ਕੁਝ ਸਮਾਂ ਪਹਿਲਾਂ ਸ਼ੇਅਰ ਕੀਤਾ ਸੀ ਅਤੇ ਤੁਸੀਂ ਸਾਰੇ ਜਾਣਦੇ ਵੀ ਹੋ, ਜਦੋਂ ਦਿਲਜੀਤ ਦੋਸਾਂਝ ਦਾ ਕੈਨੇਡਾ ਦੇ ਵਿੱਚ ਸ਼ੋਅ ਸੀ ਤਾਂ ਉਸ ਮੌਕੇ ਕੈਨੇਡਾ ਦੇ ਪੀਐਮ ਜਸਟਿਨ ਟਰੂਡੋ ਉਹਨਾਂ ਨੂੰ ਮਿਲਣ ਦੇ ਲਈ ਆਏ ਸਨ, ਜਿੱਥੇ ਕਿ ਉਹਨਾਂ ਨੇ ਕਿਹਾ ਸੀ ਕਿ ਪੰਜਾਬ ਦੇ ਪੁੱਤ ਨੇ ਕੈਨੇਡਾ ਦੇ ਵਿੱਚ ਧਮਾਲਾਂ ਪਾ ਦਿੱਤੀਆਂ ਸਨ। ਟਰੂਡੋ ਦੇ ਇਸ ਬਿਆਨ ਤੋਂ ਮਨਜਿੰਦਰ ਸਿੰਘ ਸਿਰਸਾ ਨੂੰ ਇੰਨੀਆਂ ਜ਼ਿਆਦਾ ਮਿਰਚਾਂ ਲੱਗੀਆਂ ਸੀ ਕਿ ਉਸਨੇ ਕਿਹਾ ਸੀ, ਪੰਜਾਬ ਦਾ ਪੁੱਤ ਦਿਲਜੀਤ ਨੂੰ ਕਿਉਂ ਕਿਹਾ, ਤੁਸੀਂ ਦਿਲਜੀਤ ਨੂੰ ਇੰਡੀਆ ਦਾ, ਭਾਰਤ ਦਾ ਪੁੱਤ ਕਹਿਣਾ ਸੀ। ਤੇ ਅੱਜ ਕਾਫੀ ਸਮੇਂ ਬਾਅਦ ਦਿਲਜੀਤ ਦੋਸਾਂਝ ਨੇ ਆਪਣੇ ਇੱਕ ਸ਼ੋਅ ਦੇ ਵਿੱਚ ਉਹਨਾਂ ਗੱਲਾਂ ਦਾ ਜਵਾਬ ਦਿੱਤਾ ਹੈ ਕਿ ਉਹ ਪੰਜਾਬ ਦਾ ਨਾਂ ਹੀ ਹਰ ਵਾਰ ਕਿਉਂ ਲੈਂਦੇ ਨੇ। ਦੋਸਤੋ, ਇਸ ਸਾਰੇ ਵਿਵਾਦ ਦੇ ਵਿੱਚ ਤੁਸੀਂ ਕਿਸ ਨੂੰ ਸਹੀ ਸਮਝਦੇ ਹੋ, ਜਰੂਰ ਕਮੈਂਟਾਂ ਦੇ ਵਿੱਚ ਦੱਸਣਾ। ਏ ਦਿਲਜੀਤ ਦੋਸਾਂਝ ਜਾਂ ਫਿਰ ਬੀ ਮਨਜਿੰਦਰ ਸਿੰਘ ਸਿਰਸਾ। ਜਰੂਰ ਕਮੈਂਟ ਕਰਕੇ ਆਪਣੀ ਵੋਟ ਪੋਲ ਕਰਨੀ। ਤੇ ਉੱਥੇ ਹੀ ਮਨਦੀਪ ਸਿੰਘ ਮੰਨਾ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਘੇਰਿਆ ਹੈ, ਕਿਉਂਕਿ ਉਹਨਾਂ ਵੱਲੋਂ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਜੋ ਲੋਕਲ ਬੱਸ ਸਰਵਿਸ ਸੀ, ਉਸ ਨੂੰ ਬੰਦ ਕਰ ਦਿੱਤਾ ਗਿਆ ਹੈ, ਜਿਸ ਤੇ ਕਈ ਹਜ਼ਾਰਾਂ ਕਰੋੜ ਰੁਪਏ ਲੋਕਾਂ ਦਾ ਪੈਸਾ ਲੱਗਿਆ ਹੋਇਆ ਹੈ। ਆਖਿਰ ਇਸ ਦੇ ਪਿੱਛੇ ਕੀ ਮਨਸ਼ਾ ਹੈ, ਕੀ ਲਾਗ ਡਾਟ ਹੈ, ਇਹਦਾ ਤਾਂ ਖੁਲਾਸਾ ਤੁਹਾਡੇ ਸਾਹਮਣੇ ਅੱਜ ਦੀ ਵੀਡੀਓ ਦੇ ਵਿੱਚ ਹੋ ਹੀ ਜਾਵੇਗਾ। ਪਰ ਕਿਤੇ ਨਾ ਕਿਤੇ ਇਸ ਲਾਗ ਡਾਟ ਦੇ ਵਿੱਚ ਇੱਕ ਦੂਜੇ ਨੂੰ ਨੀਵਾਂ ਦਿਖਾਉਣ ਦੀ ਇਸ ਖੁੰਦਕ ਦੇ ਵਿੱਚ ਕੀ ਲੋਕਾਂ ਦਾ ਪੈਸਾ ਜੋ ਖੂਨ ਪਸੀਨੇ ਦੀ ਕਮਾਈ ਤੋਂ ਇਕੱਠਾ ਕੀਤਾ ਟੈਕਸ ਹੁੰਦਾ ਹੈ, ਉਹ ਖਰਾਬ ਨਹੀਂ ਜਾ ਰਿਹਾ ਹੈ? ਇਸ ਦੇ ਬਾਰੇ ਤੁਸੀਂ ਕੀ ਸੋਚਦੇ ਹੋ? ਕਿਉਂਕਿ ਕਿਤੇ ਨਾ ਕਿਤੇ ਜੇਕਰ ਇਹ ਬੱਸ ਸਰਵਿਸ ਘਾਟੇ ਵਿੱਚ ਵੀ ਚੱਲ ਰਹੀ ਸੀ ਤਾਂ ਜੋ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਲੋਕ ਹਨ ਜਾਂ ਫਿਰ ਜੋ ਸ਼ਰਧਾਲੂ ਆਉਂਦੇ ਹਨ ਪੂਰੀ ਦੁਨੀਆ ਤੋਂ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ, ਦਰਬਾਰ ਸਾਹਿਬ ਵਿਖੇ ਨਤਮਸਤਕ ਹੋਣ ਦੇ ਲਈ, ਉਹਨਾਂ ਨੂੰ ਇੱਕ ਸਹੂਲਤ ਮਿਲਦੀ ਸੀ, ਉਹ ਸਹੂਲਤ ਤੱਕ ਬੰਦ ਕਰ ਦਿੱਤੀ ਗਈ ਹੈ। ਆਓ ਦੇਖੋ ਉਹ ਵੀ ਵੱਡੇ ਖੁਲਾਸੇ।
ਅੱਜ ਮੈਂ ਅੰਮ੍ਰਿਤਸਰ ਦੇ ਇਹ ਲੋਕਲ ਬੱਸ ਅੱਡਾ ਇਹਨੂੰ ਕਿਹਾ ਜਾਂਦਾ ਹੈ ਲੋਕਲ, ਜਿੱਥੇ BRTS ਆ, ਤੁਹਾਡੇ ਸਾਹਮਣੇ ਸੈਂਕੜੇ ਬੱਸਾਂ ਖੜੀਆਂ ਨੇ, BRTS ਦਾ ਅੱਡਾ ਹੈ। BRTS ਦਾ ਮਤਲਬ ਹੈ ਬੱਸ ਰੈਪਿਡ ਟ੍ਰਾਂਜ਼ਿਟ ਸਿਸਟਮ। 2014-15 ਦੇ ਵਿੱਚ ਸਾਰ ਸੁਖਬੀਰ ਸਿੰਘ ਬਾਦਲ ਨੇ ਅਕਾਲੀ ਗੌਰਮੈਂਟ ਦੇ ਵਿੱਚ ਇਹਨੂੰ ਸ਼ੁਰੂ ਕੀਤਾ ਸੀਗਾ ਔਰ 20 ਕਿਲੋਮੀਟਰ ਦੇ ਕਰੀਬ ਇਹਦਾ ਰੂਟ ਹੈ, ਸ਼ਹਿਰ ਦੇ ਇੱਕ ਕੋਨੇ ਤੋਂ ਦੂਜੇ ਕੋਨੇ ਤੱਕ, ਇੱਕ ਪਾਸਿਓਂ ਦੂਜੇ ਪਾਸੇ ਤੱਕ। ਔਰ ਉਸ ਟਾਈਮ ਦੇ ਉੱਤੇ 2014-15 ਦੇ ਵਿੱਚ 700 ਤੋਂ 800 ਕਰੋੜ ਰੁਪਈਆ ਇਹਦੇ ਉੱਤੇ ਖਰਚ ਆਇਆ ਸੀਗਾ। ਜੇ ਅੱਜ ਦੀ ਤਰੀਕ 'ਚੋਂ ਰੂਟ ਤਿਆਰ ਕਰਨਾ ਹੋਵੇ, ਇਹ ਬੱਸ ਸਟੈਂਡ ਤਿਆਰ ਕਰਨਾ ਹੋਵੇ, ਐਡਾ ਵੱਡਾ ਪ੍ਰੋਜੈਕਟ ਤਿਆਰ ਕਰਨਾ ਹੋਵੇ, ਤੇ ਮੇਰਾ ਖਿਆਲ ਹੈ ਕਿ ਇਹਦੇ ਉੱਤੇ ਮੈਂ ਐਸਟੀਮੇਟ ਲਵਾਇਆ ਕਿ 1500 ਕਰੋੜ ਰੁਪਈਆ ਜਿਹੜਾ ਖਰਚਾ ਆਊਗਾ। ਔਰ ਆਹ 100 ਬੱਸ ਇੱਥੇ ਥੱਲੇ ਲੱਗੀ ਹੈ, ਏਸੀ ਬੱਸ ਜਿਹੜੀ ਵੱਖ-ਵੱਖ ਰੂਟਸ ਦੇ ਉੱਤੇ ਚੱਲਦੀ ਸੀ। ਔਰ ਕਰੀਬ ਜਿਵੇਂ ਕੁਲਵਿੰਦਰ ਹੋਣਾਂ ਦੱਸਿਆ ਕਿ 1000 ਤੋਂ 1200 ਬੱਚਾ ਇਹਨਾਂ ਦੇ ਵਿੱਚ ਕੰਮ ਕਰਦਾ ਸੀਗਾ, ਦੋ ਦੋ ਸ਼ਿਫਟਾਂ ਦੇ ਵਿੱਚ ਕੰਮ ਚੱਲਦਾ ਸੀਗਾ, ਦੋ ਦੋ ਡਰਾਈਵਰ, ਦੋ ਦੋ ਕੰਡਕਟਰ, ਵਰਕਸ਼ਾਪ, ਮੈਨੇਜਮੈਂਟ, ਟਿਕਟਾਂ ਕੱਟਣ ਵਾਲੇ, ਔਰ ਬਹੁਤ ਸਾਰਾ ਫਾਇਦਾ ਜਿਹੜਾ ਸ਼ਹਿਰ ਵਾਸੀਆਂ ਨੂੰ ਹੁੰਦਾ ਸੀਗਾ। ਜਿਨ੍ਹਾਂ ਲੋਕਾਂ ਦੀ 10,000 ਦੇ ਕਰੀਬ ਤਨਖਾਹ ਹੈ, 10 ਤੋਂ 15,000, ਕਿਸੇ ਦੀ 7-8 ਹਜ਼ਾਰ, ਉਹ ਡਿਊਟੀ ਤੇ ਜਾਣ ਲਈ ਇੱਕ ਦੂਜੀ ਜਗ੍ਹਾ ਦੇ ਉੱਤੋਂ ਇਹਨਾਂ ਬੱਸਾਂ ਦੇ ਵਿੱਚ ਜਾਂਦੇ ਸੀਗੇ ਆਪਣੇ ਘਰ ਤੋਂ ਆਉਣ ਲਈ। ਉਹਦੇ ਨਾਲ ਨਾਲ ਉਹਨਾਂ ਦੇ ਪੈਸੇ ਵੀ ਬਚਦੇ ਸੀਗੇ, ਟਾਈਮ ਵੀ ਬਚਦਾ ਸੀਗਾ ਔਰ ਟ੍ਰੈਫਿਕ ਵੀ ਜਿਹੜਾ ਉਹਦੇ ਤੋਂ ਵੀ ਬਚਣਾ ਪੈਂਦਾ ਸੀਗਾ। ਔਰ ਜਿਵੇਂ ਇਹਨਾਂ ਦੱਸਿਆ ਕੁਲਵਿੰਦਰ ਹੋਣਾਂ ਕਿ 2018 ਦੇ ਵਿੱਚ ਜਦੋਂ ਸਿੱਧੂ ਸਾਰ ਨਵਜੋਤ ਸਿੰਘ ਸਿੱਧੂ ਲੋਕਲ ਬਾਡੀ ਮਿਨਿਸਟਰ ਬਣਦੇ ਨੇ, ਉਹਨਾਂ ਇਹਦੇ 'ਚ ਹੋਰ ਛੂਟ ਦਿੱਤੀ ਸੀ ਕਿ ਸਟੂਡੈਂਟ ਇਹ 'ਚ ਫ੍ਰੀ ਜਾਣਗੇ, ਪਲੱਸ 2 ਤੱਕ ਜਿਹੜੇ ਸਟੂਡੈਂਟ ਉਹ ਫ੍ਰੀ ਸਫ਼ਰ ਕਰਨਗੇ, ਕਾਲਜ ਜਾਣ ਵਾਲਿਆਂ ਨੂੰ 65% ਡਿਸਕਾਊਂਟ ਸੀਗਾ, 35% ਸਿਰਫ ਪੈਸੇ ਦੇਣੇ ਪੈਂਦੇ ਸੀ, 10 ਰੁਪਈਏ ਦੀ ਮਹਿਜ ਟਿਕਟ ਸੀਗੀ, 3.5 ਰੁਪਈਏ ਦੇਣੇ ਪੈਂਦੇ ਸੀ। ਔਰ ਸੀਨੀਅਰ ਸਿਟੀਜ਼ਨ ਨੂੰ 50% ਇਹਦੇ ਉੱਤੇ ਫਾਇਦਾ ਸੀਗਾ, ਛੋਟ ਸੀਗੀ। 5 ਰੁਪਈਏ ਦੇ ਵਿੱਚ ਤੁਸੀਂ 20 ਕਿਲੋਮੀਟਰ ਦਾ ਸਫ਼ਰ ਜਿਹੜਾ ਉਹ ਤੈਅ ਕਰ ਸਕਦੇ ਸੀਗੇ। ਔਰ ਇੱਕ ਮਹੀਨਾ ਮੈਨੂੰ ਯਾਦ ਹੈ ਬੱਸ ਫ੍ਰੀ ਵੀ ਚੱਲੀ ਸੀਗੀ ਔਰ ਸ਼ਹਿਰ ਦੇ ਟ੍ਰੈਫਿਕ ਦਾ ਸਿਸਟਮ ਇੰਨਾ ਜ਼ਿਆਦਾ ਸੁਧਰਿਆ ਸੀਗਾ, ਸੜਕਾਂ ਦੇ ਉੱਤੇ ਲੋਕਾਂ ਨੂੰ ਜਾਣ ਆਉਣ 'ਚ ਕੋਈ ਤੰਗੀ ਨਹੀਂ ਸੀ ਨਜ਼ਰ ਆ ਰਹੀ। ਲੋਕ ਕਿਉਂਕਿ ਜਦੋਂ ਇਹ ਬੱਸਾਂ ਚੱਲਦੀਆਂ ਸੀਗੀਆਂ, ਫ੍ਰੀ ਕਰ ਦਿੱਤੀਆਂ ਗਈਆਂ, ਲੋਕਾਂ ਨੇ ਆਪਣਾ ਵਹੀਕਲ ਕੱਢਣ ਨਾਲੋਂ, ਆਟੋ 'ਚ ਬਹਿਣ ਦੇ ਨਾਲੋਂ ਏਸੀ ਬੱਸ ਨੂੰ ਜ਼ਿਆਦਾ ਤਰਜੀਹ ਦਿੱਤੀ। ਜੇ ਭਰ ਗਰਮੀ ਸੀਗੀ ਤੇ ਤਾਂ ਵੀ ਲੋਕੀ ਏਸੀ ਬੱਸ 'ਚ ਬਹਿਣਾ ਪਸੰਦ ਕਰਦੇ ਸੀਗੇ, ਤੇ ਜੇ ਭਰ ਠੰਡ ਹੋਵੇ ਤੇ ਤਾਂ ਵੀ ਬੰਦ ਬੱਸ ਦੇ ਵਿੱਚ ਬਹਿਣਾ ਪਸੰਦ ਕਰਦੇ ਸੀਗੇ। ਔਰ ਬੜੇ ਦੁੱਖ ਨਾਲ ਜਿਹੜਾ ਮੈਂ ਸ਼ਹਿਰ ਵਾਲਿਆਂ ਨੂੰ ਦੱਸਣਾ ਚਾਹੁੰਦਾ, ਅੰਮ੍ਰਿਤਸਰ ਸ਼ਹਿਰ ਵਾਸੀਆਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਅਗਸਤ 2023 ਤੋਂ, ਅੱਜ ਫੇਰ ਅਗਸਤ ਮਹੀਨਾ ਚੜ੍ਹ ਗਿਆ, ਅਗਸਤ 2023 ਤੋਂ ਇਹ ਪ੍ਰੋਜੈਕਟ ਜਿਹੜਾ ਹੈ ਬੰਦ ਕਰ ਦਿੱਤਾ ਗਿਆ ਸੀ ਸੀਐਮ ਸਾਹਿਬ ਵੱਲੋਂ, ਇਹ ਕਹਿ ਕੇ ਕਿ ਇਹ ਘਾਟੇ ਦਾ ਪ੍ਰੋਜੈਕਟ ਹੈ, ਇਹਦੇ ਵਿੱਚ ਪੈਸੇ ਨਹੀਂ ਬਚਦੇ। ਮੈਂ ਕਹਿਣਾ ਚਾਹੁੰਦਾ ਸਾਰ ਭਗਵੰਤ ਸਿਆਂ, ਇਹ ਸੁਖਬੀਰ ਨੇ ਸਟਾਰਟ ਕੀਤਾ ਸੀਗਾ। ਵਿਚਾਰਕ ਮਤਭੇਦ ਲੜਾਈਆਂ ਮੇਰੀਆਂ ਵੀ اوہناں نال بہت زیادہ نیں، پر صرف ایہہ کہہ کے بند کر دینا کہ سکھبیر نوں فیل وکھاؤنا، جیویں مودی دا زور لگا نا راہل گاندھی نوں ہمیشہ ہی ਮੰਦਬੁੱਧੀ ਵਿਖਾਉਣ ਤੇ، تیرا وی سارا ਜ਼ੋਰ جیہڑا لگا وی ਸੁਖਬੀਰ ਨੂੰ ਮੰਦਬੁੱਧੀ ਸਾਬਤ ਕਰਨ ਤੇ، اوہدا ਬਣਿਆ ਪ੍ਰੋਜੈਕਟ ਰੱਦ ਕਰਕੇ ਉਹਨੂੰ ਪਾਗਲ ਸਾਬਤ ਕਰਨ ਤੇ۔ ਇਸ ਤਰ੍ਹਾਂ ਸੂਬਾ ਨਹੀਂ ਚੱਲਦਾ। ਜੇ ਕੋਈ ਵਿਰੋਧੀ ਵੀ ਚੰਗਾ ਕੰਮ ਕਰੇ ਤੇ ਉਹਦੀ ਪੈੜ ਦੇ ਉੱਤੇ ਚੱਲਣਾ ਚਾਹੀਦਾ, ਉਹਨੂੰ ਅੱਗੇ ਸਿਰੇ ਚੜ੍ਹਾਉਣਾ ਚਾਹੀਦਾ। ਨਾਲੇ ਹਰ ਚੀਜ਼ ਦੇ ਵਿੱਚ ਮਾਨ ਸਾਹਿਬ ਪ੍ਰੋਫਿਟ ਨਹੀਂ ਭਾਲੀਦਾ। ਕੁਝ ਚੀਜ਼ਾਂ جیہڑے اوہ ਜਨਤਾ ਦੀ ਭਲਾਈ ਲਈ، ਜਨਤਾ ਦੇ ਵੈਲਫੇਅਰ ਲਈ ਕੰਮ ਹੁੰਦੇ ਆ, ਉਹਨਾਂ ਦੇ ਵਿੱਚ ਫਾਇਦਾ ਨਹੀਂ ਹੁੰਦਾ। ਉਹਨਾਂ ਦਾ ਬਜਟ ਰੱਖਿਆ ਜਾਂਦਾ ਵੀ ਇੰਨੇ 100 ਕਰੋੜ ਰੁਪਈਆ ਦਾ ਬਜਟ ਹੈ, ਉਹਦੇ ਵਿੱਚ ਸਿੱਖਿਆ ਆਉਂਦੀ ਆ, ਉਹਦੇ 'ਚ ਮੈਡੀਕਲ ਸਹੂਲਤਾਂ ਆਉਂਦੀਆਂ, ਉਹਦੇ ਵਿੱਚ ਟਰਾਂਸਪੋਰਟੇਸ਼ਨ ਆਉਂਦੀ ਆ, ਜਿਹਦੇ ਵਿੱਚ ਲੋਕ ਆਵਾਜਾਈ ਕਰਦੇ ਨੇ, ਉਹਦੇ ਨਾਲ ਸ਼ਹਿਰ ਦੇ ਉੱਤੇ ਟ੍ਰੈਫਿਕ ਸੁਧਰਦਾ اور ਉਹਦੇ ਨਾਲ ਪੋਲਿਊਸ਼ਨ ਘੱਟ ਹੁੰਦਾ, ਇੱਥੋਂ ਤੱਕ ਕਿ ਐਕਸੀਡੈਂਟ ਵੀ ਘੱਟ ਹੁੰਦੇ ਆ, ਜਿੰਨੇ ਵਹੀਕਲ ਘੱਟ ਨਿਕਲਣਗੇ। ਮੈਂ ਤੈਨੂੰ ਛੋਟੀ ਜਿਹੀ ਮਿਸਾਲ ਦੇਣ ਲੱਗਾ। ਕੱਲ੍ਹ ਮੈਨੂੰ ਕੋਈ ਸੁਣਾਉਂਦਾ ਸੀਗਾ ਕਿ ਲਗਜ਼ਮਬਰਗ ਇੱਕ ਛੋਟਾ ਜਿਹਾ ਮੁਲਕ ਹੈ, ਅੰਮ੍ਰਿਤਸਰ ਨਾਲੋਂ ਵੀ ਛੋਟਾ ਦੇਸ਼ ਹੈ ਉਹ। ਅੰਮ੍ਰਿਤਸਰ ਦਾ ਏਰੀਆ ਪਤਾ ਕਿੰਨਾ ਹੈ? 2683 ਸਕੁਏਅਰ ਮੀਟਰ جیہڑا ਕਿਲੋਮੀਟਰ ਏਰੀਆ, تے ਲਗਜ਼ਮਬਰਗ ਦਾ ਏਰੀਆ ਕਿੰਨਾ? 2586 ਸਕੁਏਅਰ جیہڑا ਕਿਲੋਮੀਟਰ ਹੈ, ਵੀ 100 ਸਕੁਏਅਰ ਕਿਲੋਮੀਟਰ ਅੰਮ੍ਰਿਤਸਰ ਨਾਲੋਂ ਵੀ ਘੱਟ ਹੈ। ਜੇ ਅੰਮ੍ਰਿਤਸਰ ਦੀ ਆਬਾਦੀ ਸ਼ਹਿਰ ਦੀ 10-15 ਲੱਖ ਹੋਊਗੀ ਤੇ ਉਹਦੀ ਆਬਾਦੀ ਮਹਿਜ਼ جیہڑی 6.5 ਲੱਖ ਹੈ। ਔਰ ਇਨਕਮ جیہڑی ਹੈ ਉਸ ਦੇਸ਼ ਦੀ ਪਰ ਕੈਪੀਟਾ ਦੁਨੀਆ ਦੇ ਵਿੱਚ ਸਾਰੇ ਮੁਲਕਾਂ ਨਾਲੋਂ ਪਰ ਬੰਦੇ ਦੀ جیہڑی ਇਨਕਮ ਉੱਥੇ ਵੱਧ ਹੈ। ਕੱਲਾ ਕੱਲਾ ਬੰਦਾ ਉੱਥੇ ਜਹਾਜ਼ ਰੱਖਣ ਦੀ ਹੈਸੀਅਤ ਰੱਖਦਾ, جیہڑا ਘਰ 'ਚ ਖੜ੍ਹਾ ਕਰ ਸਕਦਾ ਆਪਣੇ ਜਹਾਜ਼। ਉੱਥੇ ਵੀ ਉੱਥੋਂ ਦੇ ਪ੍ਰਸ਼ਾਸਨ
ਹਾਂ ਜੀ, ਤੇ ਇਹ ਸੀ ਜੀ اج ਦੀ ਵੀਡੀਓ। ਤੁਸੀਂ ਦੇਖੋ ਕਿ جیہڑا ਦਿਲਜੀਤ ਦੋਸਾਂਝ ہیگا، اوہ کی گل بات کر رہیا ہے ਪੰਜਾਬੀਆਂ ਨੂੰ ਲੈ ਕੇ، ਪੰਜਾਬੀ ਬੋਲੀ ਨੂੰ ਲੈ ਕੇ تے جیہڑے سکھ بھرا نیں اوہناں ਨੂੰ ਲੈ کے۔ بہت ہی پراؤڈ ہیگا تے پراؤڈ ہونا وی چاہیدا ہے۔ تے کچھ لوکی ہوندے نیں جیہڑے گل کردے نیں کہ تسیں اوہنوں پنجاب دا پتر کیوں کہیا، تسیں اوہنوں انڈیا دا کیوں نہیں کہیا؟ تے تہانوں پتہ فیر گلاں انج ہوندیاں ہی رہندیاں نیں۔ اگر تہانوں کوئی 10 بندے پسند کردے نیں نا، تے اوہدے وچوں چار بندے تہانوں نفرت وی تہاڈے نال کردے ہون گے، ضروری ہے چیز۔ لیکن دلجیت دوسانجھ بہت وڈا ناں ہیگا، بہت کمال دا ایکٹر ہیگا تے بہت ہی کمال دا کلاکار ہیگا۔ تے ایہہ سی جی اج دی ویڈیو۔ کمنٹس کر کے دسنا کہ تہانوں ویڈیو کیسی لگی۔ باقی ملدے آں کسے نیکسٹ ویڈیو دے اندر۔